ਵੀਰ ਜੀ, ਅੱਜ ਬੜੇ ਦੁੱਖ ਨਾਲ ਆ ਮੇਰਾ ਤਾਜ ਜਿਹੜਾ ਦਸਮ ਪਾਤਸ਼ਾਹ ਨੇ ਬਖਸ਼ਿਆ, ਦਸਮ ਪਾਤਸ਼ਾਹ ਦਾ ਅੱਜ ਜਨਮ ਦਿਨ ਹੈ, ਉਹਨਾਂ ਦੇ ਜਨਮ ਦਿਨ ਤੇ ਅੱਜ ਮੇਰੇ ਨਾਲ ਇਹ ਕਾਰਸਤਾਨੀ ਹੋਈ ਹੈ ਕਿ ਤਾਜ ਮੇਰਾ ਜਿਹੜਾ ਮੇਰੇ ਸਿਰ ਤੇ ਹੈ, ਅੱਜ ਮੇਰੇ ਹੱਥਾਂ 'ਚ ਹੈ। ਕਿਉਂ? ਕਿਉਂਕਿ ਆ ਹਿੰਦੂਆਂ ਦਾ ਜਿਹੜਾ ਚੱਲਦਾ ਨਾ ਸਾਡੇ ਨਾਲ ਖਾਰਬਾਜੀ, ਇਹਦੇ ਕਰਕੇ। ਮੈਂ ਕਿਰਤ ਕਰਦੀ ਆ, ਕਿਰਤ ਕਰਕੇ ਕਮਾਉਂਦੀ ਆ, ਖਾਂਦੀ ਆ, ਆਪਣਾ ਆਪਣੀ ਮਿਹਨਤ ਦੇ ਬਲ ਤੇ ਚੱਲਦੀ ਆ, ਮਹਾਰਾਜ ਦਾ ਦਿੱਤਾ ਹੋਇਆ ਜਿਹੜਾ ਬਚਨ ਪੂਰਾ ਕਰਦੀ ਆ, ਕਿਰਤ ਕਰਨੀ, ਨਾਮ ਜਪਣਾ, ਵੰਡ ਕੇ ਛਕਣਾ। ਪਰ ਅੱਜ ਦੇ ਜ਼ਮਾਨੇ 'ਚ ਇਹ ਕਰਨ ਨਹੀਂ ਦਿੱਤਾ ਜਾਂਦਾ, ਮਜਬੂਰ ਕੀਤਾ ਜਾਂਦਾ ਹੈ ਕਿ ਸਾਨੂੰ ਸਮਾਜ ਤੋਂ ਵੱਖ ਕੀਤਾ ਜਾਵੇ, ਸਾਡੇ ਨਾਲ ਇਹ ਖੇਡ ਖੇਡਿਆ ਜਾਂਦਾ ਹੈ। ਮੈਨੂੰ ਤਿੰਨ ਦਿਨ ਤੋਂ, ਚਾਰ ਦਿਨ ਤੋਂ ਉਕਸਾਇਆ ਜਾ ਰਿਹਾ ਕਿ ਮੈਂ ਹੱਥ ਚੱਕਾਂ, ਹੱਥ ਚੱਕਾਂ, ਹੱਥ ਚੱਕਾਂ। ਇੰਨਾ ਕੁ ਮੈਨੂੰ ਟੌਰਚਰ ਕਰ ਦਿੱਤਾ ਗਿਆ ਕੁੜੀ ਵੱਲੋਂ ਕਿ ਮੈਂ ਹੱਥ ਚੱਕਾਂ ਤੇ ਨੌਕਰੀ ਤੋਂ ਨਿਕਲ ਜਾਵਾਂ। ਕਿਉਂ? ਇਹ ਰੀਜ਼ਨ। ਕਿੱਥੇ ਸੇਫ ਰਹੋਗੇ ਪੰਜਾਬੀਓ? ਹੁਣ ਮੇਰੇ ਨਾਲ ਇਹ ਤੇ ਹੋ ਗਿਆ, ਹੱਥਾਂ ਪਾਈ ਹੋਈ ਦਸਤਾਰ ਉਤਰੀ, ਹੋ ਗਿਆ, ਪਰ ਮੈਂ ਇਹਦੇ ਲਈ ਮਰਨ ਨੂੰ ਤਿਆਰ ਆ। ਮੈਂ ਇਹਦਾ ਬਦਲਾ ਲੈ ਕੇ ਛੱਡਾਂਗੀ। ਇਹਨੇ ਮੈਨੂੰ ਚੁਣਿਆ, ਮੈਂ ਇਹਨੂੰ ਨਹੀਂ ਚੁਣਿਆ। ਤੇ ਅੱਜ ਜੇ ਮੇਰੇ ਸਿਰ ਤੇ ਨਹੀਂ ਹੈ ਨਾ, ਤੇ ਮੈਂ ਪੂਰੀ ਰਿਸਪੈਕਟ ਦੇ ਨਾਲ ਵਾਪਸ ਇੱਥੇ ਲਵਾਂਗੀ, ਐਦਾਂ ਨਹੀਂ। ਮੈਨੂੰ ਇਸ ਚੀਜ਼ ਦਾ ਬਦਲਾ ਚਾਹੀਦਾ ਹੈ। ਜੇ ਹਰ ਪੰਜਾਬੀ ਇਸ ਚੀਜ਼ ਤੇ ਅੜਿਆ ਰਵੇ ਤੇ ਅੱਜ ਜਿੱਦਾਂ ਸ- ਸਮਾ- ਮੁੰਡਿਆਂ ਦੇ ਕਤਲੇਆਮ ਹੋਏ ਨੇ ਨਾ ਪ੍ਰਵਾਸੀਆਂ ਵੱਲੋਂ, ਉਹ ਨਾ ਹੋਣ। ਆਪਣੇ ਸ਼ਸਤਰ ਕਾਇਮ ਰੱਖੋ, ਆਪਣੀ ਅਣਖ ਕਾਇਮ ਰੱਖੋ ਤੇ ਤੁਹਾਡੇ ਤੇ ਕੋਈ ਏਦਾਂ ਹੱਥ ਨਾ ਚੱਕ ਪਾਵੇ। ਇਹ ਅੱਜ ਹੋ ਗਿਆ, ਇਹ ਦੁਬਾਰਾ ਨਾ ਹੋ ਪਵੇ, ਕਿਸੇ ਹੋਰ ਧੀ ਭੈਣ ਨਾਲ ਇਹ ਨਾ ਹੋ ਪਵੇ। ਇਹਦਾ ਬਦਲਾ ਮੈਂ ਜ਼ਰੂਰ ਲਾਂਗੀ।
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਦੋਸਤੋ, ਇਹ ਜਿਹੜੀ ਤੁਸੀਂ ਵੀਡੀਓ ਦੇਖ ਰਹੇ ਹੋ, ਇਹ ਇੱਕ ਭੈਣ ਹੈ। ਇਹ ਗੁਰਸਿੱਖ ਪਰਿਵਾਰ ਤੋਂ ਬਿਲੋਂਗ ਕਰਦੀ ਹੈ ਔਰ ਗੁਰਸਿੱਖ ਹੈ। ਇਹਨਾਂ ਨੇ ਸਿੱਖੀ ਸਰੂਪ ਵਿੱਚ ਨੇ ਦਮਾਲਾ ਸਜਾਇਆ ਹੋਇਆ ਔਰ ਇਹਨਾਂ ਦੇ ਕੋਲ ਕਿਰਪਾਨ ਵੀ ਹੈ ਔਰ ਪੰਜ ਕਕਾਰ ਪੂਰੇ ਨੇ। ਇਹ ਕਿਤੇ ਵੀ ਜੌਬ ਕਰਦੇ ਨੇ। ਇਹ ਜਿਹੜੀ ਵੀਡੀਓ ਦੇਖ ਰਹੇ ਹੋ, ਪਹਿਲੀ ਗੱਲ ਤਾਂ ਇਹ ਹਿੰਦੁਸਤਾਨ ਦੀ ਹੈ। ਹਿੰਦੁਸਤਾਨ ਛੱਡੋ, ਇਹ punjab ਦੀ ਹੈ, ਨਾ ਕਿ ਹਿੰਦੁਸਤਾਨ ਦੇ ਦੂਸਰੇ ਸੂਬਿਆਂ ਦੀ। ਨਾ ਇਹ ਬੰਗਾਲ ਦੀ, ਨਾ ਕਲਕੱਤੇ ਦੀ, ਨਾ ਬਿਹਾਰ ਦੀ ਤੇ ਨਾ ਹੀ ਇਹ ਵਿਦੇਸ਼ ਚੋਂ ਕਿਤੇ ਯੂਰਪ ਚੋਂ ਜਾਂ ਕੈਨੇਡਾ, ਅਮਰੀਕਾ ਚੋਂ ਆਈ ਹੈ ਕਿ ਜਿੱਥੇ ਲੋਕਾਂ ਨੂੰ ਇੱਦਾਂ ਦਾ ਹੁੰਦਾ ਹੋਵੇ। ਉੱਥੇ ਤਾਂ ਇੱਦਾਂ ਹੁੰਦਾ ਵੀ ਨਹੀਂ ਹੈਗਾ ਫਿਲਹਾਲ। ਅਤੇ ਇਹ ਉਸ ਦੇਸ਼ ਦੀ ਹੈ ਜਿਸ ਦੇਸ਼ ਦੇ ਵਿੱਚ ਚਾਰ ਧਰਮਾਂ ਨੂੰ ਬੜਾ ਸਤਿਕਾਰ, ਮਾਣ ਕਹਿੰਦੇ ਨੇ, ਇੱਜ਼ਤ ਬਰਾਬਰ ਮਿਲਦੀ ਹੈ, ਜਿੱਥੇ ਬੇਟੀ ਨੂੰ, ਧੀ ਨੂੰ ਬਹੁਤ ਜ਼ਿਆਦਾ ਔਰਤਾਂ ਨੂੰ ਸਨਮਾਨ ਦਿੱਤਾ ਜਾਂਦਾ ਹੈ। ਇਹ ਉਸ ਦੇਸ਼ ਦੀ ਹੈ ਜਿਸ ਦਾ ਨਾਮ ਹੈ ਭਾਰਤ, ਇੰਡੀਆ। ਇਹ ਕਿਤੇ ਜੋਬ ਕਰਦੇ ਨੇ ਔਰ ਇਹਨਾਂ ਦੇ ਆਫਿਸ ਦੇ ਵਿੱਚ ਕੋਈ ਲੜਕੀ ਹੈ ਔਰ ਇਹ ਸਾਫ਼ ਸੁਥਰਾ ਸ਼ਬਦ ਯੂਜ ਕਰ ਰਹੇ ਨੇ ਕਿ ਹਿੰਦੂਆਂ ਵੱਲੋਂ ਜਿਹੜਾ ਪ੍ਰੋਪਗੈਂਡਾ ਚਲਾਇਆ ਜਾ ਰਿਹਾ ਹੈ, ਉਹ ਹਿੰਦੂ ਧਰਮ ਤੋਂ ਬਿਲੋਂਗ ਕਰਦੀ ਹੈ ਔਰ ਇਹਨਾਂ ਨਾਲ ਵਾਰ-ਵਾਰ ਨੁਕਤਾਚੀਨੀ, ਛੇੜਛਾੜ ਵੀ ਇਹਨਾਂ ਨੂੰ ਵਰਗਲਾਉਂਦੀ ਹੈ ਵੀ ਕਿਸੇ ਨਾ ਕਿਸੇ ਤਰ੍ਹਾਂ ਤੋਂ ਵਿਵਾਦ ਹੋਵੇ, ਮੇਰੇ ਤੇ ਹੱਥ ਚੱਕਣ ਤੇ ਇਹਨਾਂ ਤੋਂ ਬਲੇਮ ਕਰਾਂ, ਕਲੇਮ ਕਰਾਂ ਔਰ ਇਹਨਾਂ ਨੂੰ ਨੌਕਰੀ ਤੋਂ ਕਢਾਵਾਂ। ਸੋ ਕਈ ਦਿਨ ਤੋਂ ਇਹ ਭੈਣ ਦੱਸ ਰਹੀ ਹੈ ਤੁਹਾਡੇ ਸਾਹਮਣੇ, ਇਹਨਾਂ ਨੂੰ ਟੌਰਚਰ ਕੀਤਾ ਜਾ ਰਿਹਾ ਸੀਗਾ। ਸੋ ਸੰਯਮ ਦੀ ਔਰ ਸਹਿਣ ਸ਼ਕਤੀ ਦੀ ਵੀ ਕੋਈ ਨਾ ਕੋਈ ਹੱਦ ਹੁੰਦੀ ਹੈ, ਕੋਈ ਸੀਮਾ ਹੁੰਦੀ ਹੈ। ਇਹ ਸੀਮਾ ਟੁੱਟ ਗਈ ਔਰ ਇੱਕ ਇਹਨਾਂ ਦੀ ਹੱਥਾਪਾਈ ਹੋ ਗਈ ਦੋਨਾਂ ਕੁੜੀਆਂ ਦੀ। ਇੱਕ ਇਹ ਭੈਣ ਹੈ ਔਰ ਦੂਸਰੀ ਦਾ ਤਾਂ ਇਹਨਾਂ ਨੇ ਨਾਮ ਵੀ ਨਹੀਂ ਲਿਆ। ਫਿਲਹਾਲ ਇਹਨਾਂ ਨੇ ਇਹ ਦੱਸਿਆ ਕਿ ਅੱਜ ਗੁਰਪੁਰਬ ਵਾਲੇ ਦਿਨ ਗੁਰੂ ਦਸ਼ਮੇਸ਼ ਪਿਤਾ ਜੀ ਦੇ ਪ੍ਰਕਾਸ਼ ਦਿਹਾੜੇ ਤੇ ਯਾਨੀ ਇੰਨੀ ਵੱਡੀ ਦੁਰਘਟਨਾ ਹੋ ਜਾਣਾ, ਇਹ ਦੁਰਘਟਨਾ ਹੀ ਹੈ, ਇੱਕ ਘਟਨਾ ਨਹੀਂ ਹੈਗੀ ਕਿ ਉਹਨਾਂ ਨੇ ਇੱਕ ਖਾਲਸਾ ਪੰਥ ਸਾਜਿਆ, ਪੰਜ ਕਕਾਰ ਦਿੱਤੇ ਔਰ ਸਾਨੂੰ ਸਾਡੀ ਰੱਖਿਆ ਵਾਸਤੇ ਕਿਰਪਾਨ ਪਹਿਨਣ ਦਾ ਵੀ ਅਧਿਕਾਰ ਦਿੱਤਾ। ਪੰਜ ਕਕਾਰ ਜਿਹੜੇ ਬਖਸ਼ੇ ਸੀ ਉਹ ਅੰਮ੍ਰਿਤਪਾਨ ਕਰਕੇ ਜਦੋਂ ਬੰਦਾ ਖਾਲਸਾ ਸਜਦਾ ਤਾਂ ਹੱਕ ਔਰ ਸੱਚ ਦੀ ਔਰ ਨੇਕੀ ਦੀ ਰੋਟੀ ਕਮਾਉਣੀ ਪਸੰਦ ਕਰਦਾ। ਸੋ ਇਹ ਜਿਹੜਾ ਪ੍ਰੋਪਗੈਂਡਾ ਚੱਲ ਰਿਹਾ ਭਾਰਤ ਦੇ ਵਿੱਚ, ਇਹ ਜੋ ਕੁਝ ਵੀ ਹੋ ਰਿਹਾ ਇਹ ਬਹੁਤ ਗਲਤ ਹੈ, ਖਾਸ ਕਰਕੇ ਸਿੱਖਾਂ ਨਾਲ। ਔਰ ਬਾਅਦ ਦੇ ਵਿੱਚ ਇਹ ਹੋ ਜਾਂਦਾ khalistani ਨੇ ਹੱਥ ਚੱਕਤਾ, khalistani ਨੇ ਕਿਰਪਾਨ ਮਾਰਤੀ ਜਾਂ khalistani ਨੇ ਇੱਦਾਂ ਕਰਤਾ, ਬਾਅਦ ਵਿੱਚ ਇਹਨੂੰ khalistani ਨਾਲ ਜੋੜ ਦਿੱਤਾ ਜਾਂਦਾ ਹੈ, ਜਦਕਿ ਇਹ ਕੋਈ khalistani ਵਾਲਾ ਮੁੱਦਾ ਨਹੀਂ, ਤੁਸੀਂ ਪਹਿਲਾਂ ਛੇੜੋ ਹੀ ਨਾ। ਅਤੇ ਇਹ ਬਹੁਤ ਵੱਡੀ ਲਾਹਨਤ ਔਰ ਬਹੁਤ ਵੱਡੀ ਤੋਹਮਤ ਹੈ ਦੂਸਰੇ ਧਰਮਾਂ ਦੇ ਲੋਕਾਂ ਨੂੰ, ਜੋ ਕਿ ਜੇ ਸਿੱਖ ਆਪਣੇ ਕਿਸੇ ਵੀ ਮਹਿਕਮੇ ਦੇ ਵਿੱਚ ਜਾਂ ਆਪਣੇ ਫੀਲਡ ਵਿੱਚ ਨੇ ਆਪਣਾ ਕੰਮ ਔਰ ਆਪਣਾ ਦਸਾਂ ਨੌਆਂ ਦੀ ਕਿਰਤ ਕਰ ਰਹੇ ਨੇ ਤਾਂ ਉਹਨਾਂ ਨੂੰ ਕਿਰਤ ਵੀ ਨਹੀਂ ਕਰਨ ਦਿੱਤਾ ਜਾਂਦਾ। ਅਤੇ ਇਹ ਬਹੁਤ ਵੱਡਾ ਇੱਕ ਮੁੱਦਾ ਹੈ। ਜਿਵੇਂ ਕਿ ਕੱਲ੍ਹ ਤੁਸੀਂ ਦੇਖਿਆ ਇੱਕ ਗੁਰਸਿੱਖ ਵੀਰ ਲਾਈਵ ਹੋਇਆ ਸੀ ਅੰਮ੍ਰਿਤਸਰ ਤੋਂ, ਉਹਨੂੰ ਕਿਰਪਾਨ ਸੀ ਉਹਨੇ ਪਹਿਨੀ ਹੋਈ, ਤਾਂ ਉਹਨੂੰ ਏਅਰਪੋਰਟ 'ਤੇ ਐਂਟਰੀ ਹੀ ਨਹੀਂ ਮਿਲੀ, ਉਹਦੀ ਟਿਕਟ ਵੀ ਕੈਂਸਲ ਹੋ ਗਈ, ਸਾਰਾ ਕੁਛ। ਸੋ ਇਹ ਛੋਟਾ ਨਹੀਂ, ਇਹ ਇੱਕ ਵੱਡਾ ਮੁੱਦਾ ਹੈ। ਇਹ ਬਹੁਤ ਸ਼ਰਮ ਸ਼ਰਮਸਾਰ ਕਰ ਦੇਣ ਵਾਲੀ ਗੱਲ ਹੈ ਪੂਰੇ ਭਾਰਤ ਨੂੰ ਕਿ ਜਿੰਨਾ ਸਿੱਖਾਂ ਨੇ ਇੰਨੀਆਂ ਜੰਗਾਂ, ਇੰਨੀਆਂ ਲੜਾਈਆਂ ਔਰ ਦੁਸ਼ਮਣਾਂ ਦਾ ਇੰਨਾ ਸਾਹਮਣਾ ਕਰਿਆ ਹੋਵੇ, ਆਪਣੀਆਂ ਕੁਰਬਾਨੀਆਂ ਦਿੱਤੀਆਂ ਹੋਣ, ਅੱਜ ਉਹ ਸਿੱਖ ਸਿੱਖਾਂ 'ਤੇ ਕੀ ਤਰਾਸਦੀ ਆਈ ਹੋਈ ਹੈ ਔਰ ਕਿਸ ਤਰ੍ਹਾਂ ਆਪਣਾ ਜੀਵਨ ਯਾਪਨ ਕਰ ਰਹੇ ਨੇ, ਕਿਸ ਤਰ੍ਹਾਂ ਉਹ ਆਪਣਾ ਚੁੱਪ ਕਰਕੇ ਆਪਣੀ ਸਹਿਣ ਸ਼ਕਤੀ ਦਿਖਾ ਰਹੇ ਨੇ। ਔਰ ਇੱਕ ਜਿਵੇਂ ਕਹਿੰਦੇ ਨਾ ਸਮਾਂ ਬਤੀਤ ਕਰਨ ਵਾਲੀ ਗੱਲ ਹੋ ਗਈ ਹੈ ਕਿ ਸਿੱਖ ਹੁਣ ਜਿਹੜੇ ਹੋਰਾਂ ਨੂੰ ਜਿਹੜੀਆਂ ਟਿਕਟਾਂ ਮਿੰਟਾਂ 'ਚ ਕੱਟ ਦਿੰਦੇ ਸੀ, ਪੱਤੇ ਸਾਫ਼ ਕਰ ਦਿੰਦੇ ਸੀ, ਉਹ ਹੁਣ ਸਿੱਖਾਂ ਦਾ ਇਹ ਹਾਲਾਤ ਹੋਇਆ ਪਿਆ ਕਿ ਉਹ ਅੱਜ ਸਮਾਂ ਕੱਟ ਰਹੇ ਨੇ। ਸੋ ਇਹ ਬਹੁਤ ਮਾੜੀ ਗੱਲ ਹੈ, ਇਹਦਾ ਰਿਜ਼ਲਟ ਬਹੁਤ ਮਾੜਾ ਲੱਗੂ ਜਿੱਦਣ ਸਿੱਖਾਂ ਨੇ ਤਲਵਾਰਾਂ ਚੁੱਕ ਲਈਆਂ, ਸਿੱਖ ਸਮਾਜ ਪੂਰਾ ਹੀ ਇੱਕ ਪਾਸੇ ਹੀ ਹੋ ਗਿਆ, ਤਾਂ khalistani khalistani ਹੋ ਜਾਣੇ ਔਰ ਖਾਲਿਸਤਾਨ ਬਣ ਜਾਣਾ। ਉੱਦਣ ਇਹਨਾਂ ਦੀਆਂ ਕਿਰਪਾਨਾਂ ਥੱਲੇ ਕਿਸੇ ਤੋਂ ਇਹਨਾਂ ਨੇ ਫਿਰ ਮਰਨੋਂ ਤਾਂ ਤੁਹਾਨੂੰ ਪਹਿਲਾਂ ਹੀ ਪਤਾ ਆਪਾਂ ਨੂੰ ਸਾਰਿਆਂ ਨੂੰ ਕਿ ਨਹੀਂ ਡਰਦੇ ਹੈਗੇ। ਸੋ ਜਦੋਂ ਬੰਦਾ ਆਪਣੇ ਸਿਰ 'ਤੇ ਕਫਨ ਬੰਨ੍ਹ ਹੀ ਲੈਂਦਾ ਤਾਂ ਉਹਦਾ ਸਾਹਮਣਾ ਕਰਨਾ ਕਿਸੇ ਵੀ ਬੰਦੇ ਦਾ, ਜਦੋਂ ਆਪਣੇ ਆਪ ਨੂੰ ਵਾਰਨ 'ਤੇ ਆ ਜਾਂਦਾ, ਮਰਨ ਮਰਾਨ 'ਤੇ ਆ ਜਾਂਦਾ, ਤਾਂ ਉਹਦਾ ਸਾਹਮਣਾ ਕਰਨਾ ਦਸ ਸੌ ਪੰਜਾਹ ਲੋਕਾਂ ਲਈ ਵੀ ਮੁਸ਼ਕਲ ਹੋ ਜਾਂਦਾ, ਕਿਉਂਕਿ ਜਿਹੜੇ ਬੰਦੇ ਆਪਣੀ ਜਾਨ ਦੀ ਭੀਖ ਮੰਗਦੇ ਨੇ, ਜਿਹੜੇ ਜੀਣਾ ਚਾਹੁੰਦੇ ਨੇ, ਉਹ ਬੰਦੇ ਲੜ ਨਹੀਂ ਸਕਦੇ, ਔਰ ਜਿਨ੍ਹਾਂ ਨੇ ਹਥੇਲੀ 'ਤੇ ਧਰੀ ਹੋਵੇ ਜਾਨ, ਉਹਨਾਂ ਲਈ ਇਹ ਬੜਾ ਮੁਸ਼ਕਿਲ ਹੁੰਦਾ। ਸੋ ਪੰਜਾਬ ਸਰਕਾਰ ਲਈ ਇਹ ਤੋਹਮਤ ਔਰ ਦੁਰ ਫਿੱਟੇ ਵਾਲੀ ਪੰਜਾਬੀ 'ਚ ਗੱਲ ਹੈ ਕਿ ਲੱਖ ਲਾਹਨਤ ਹੈ ਕਿ ਤੁਹਾਡੇ ਕੁਰਸੀਆਂ 'ਤੇ ਬਹਿਣ 'ਤੇ, ਲੱਖ ਲਾਹਨਤ ਹੈ ਤੁਹਾਡੇ ਪੱਗੜ ਬੰਨ੍ਹਣ 'ਤੇ, ਔਰ ਲੱਖ ਲਾਹਨਤ ਹੈ ਤੁਹਾਡੇ ਨਾਵਾਂ ਦੇ ਅੱਗੇ ਸਿੰਘ ਕਰਨ 'ਤੇ। ਤੁਹਾਡੇ ਜਿੰਨੇ ਵੀ ਤੁਸੀਂ ਅਸੈਂਬਲੀ 'ਚ ਬਹਿੰਦੇ ਹੋ, ਪਰ ਪੰਜਾਬ ਸਰਕਾਰ ਨੂੰ ਚਲਾਉਣ ਵਾਲੇ ਨੁਮਾਇੰਦੇ ਹੋ ਇਸ ਟਾਈਮ, ਤੁਹਾਡੇ ਸਾਰਿਆਂ ਤੋਂ ਪੱਗਾਂ ਉਤਾਰ ਕੇ ਤੁਹਾਨੂੰ ਮੋਨੇ ਘੋਨੇ ਕਰ ਦੇਣਾ ਚਾਹੀਦਾ। ਔਰ ਤੁਸ ਤੁਹਾਡੀ ਕਰਤੂਤ ਹੀ ਇਹ ਹੈ, ਤੁਹਾਡੇ ਹੁੰਦਿਆਂ ਇੱਥੇ ਪੰਜਾਬ ਵਿੱਚ ਇੰਨੇ ਇੰਨੇ ਧੱਕੇ ਹੋ ਰਹੇ ਨੇ ਸਿੱਖਾਂ ਦੇ ਨਾਲ ਜਿਹਦਾ ਕੋਈ ਹਿਸਾਬ ਨਹੀਂ। ਜੇ ਬਾਹਰਲੀ ਸਟੇਟਾਂ 'ਚ ਹੋਣ ਤਾਂ ਕਹਿ ਨਹੀਂ ਸਕਦੇ, ਕਦੇ ਭਈਆਂ ਦਾ ਮੁੱਦਾ, ਕਦੇ ਕਿਸੇ ਦਾ ਮੁੱਦਾ, ਕਦੇ ਪਾਣੀਆਂ ਦਾ ਮੁੱਦਾ, ਕਦੇ ਕਿਸਾਨਾਂ ਦਾ ਮੁੱਦਾ, ਹਰ ਇੱਕ ਚੀਜ਼ 'ਤੇ ਧਰਨਾ ਲਵਾਤਾ ਤੁਸੀਂ ਰੋਬੋ ਬਹਾਦਰੀ ਨੂੰ। ਤੁਹਾਨੂੰ ਅਸਤੀਫੇ ਵੀ ਨਹੀਂ ਦੇਣੇ ਆਉਂਦੇ, ਇਹ ਪੰਜਾਬ ਸਟੇਟ ਚਲਾਉਣਾ ਵੀ ਨਹੀਂ ਆ ਰਿਹਾ, ਔਰ ਇਹਨੂੰ ਇਹ ਕੁਰਸੀ ਨੂੰ ਤੁਸੀਂ ਛੱਡ ਵੀ ਨਹੀਂ ਰਹੇ। ਔਰ ਉਹ ਦਿਨ ਦੂਰ ਨਹੀਂ ਜਿੱਦਣ ਲੋਕੀ ਛਿੱਤਰ ਤੁਹਾਡੇ ਮਾਰਨਗੇ ਔਰ ਧੱਕੇ ਨਾਲ ਤੁਹਾਡੇ ਤੋਂ ਕੁਰਸੀਆਂ ਖੋਹ ਲੈਣਗੇ। ਇਹ ਜਿੱਦਣ ਬਗਾਵਤ ਕਰਤੀ, ਜਿਵੇਂ ਅਮਰੀਕਾ ਦੀ ਅਸੈਂਬਲੀ 'ਚ ਹੋਇਆ ਸੀਗਾ ਪਿਛਲੀ ਵਾਰ, ਉਦੋਂ ਸ਼ਾਇਦ ਟਰੰਪ ਹੀ ਸੀਗਾ ਅਤੇ ਕਿਵੇਂ ਛਿੱਤਰ ਫੇਰ ਕੇ ਕੱਢਿਆ ਸੀਗਾ। ਸੋ ਰੱਬ ਤੋਂ ਡਰ ਜਾਓ ਕੁਛ, ਤੁਸੀਂ ਵੀ ਹੱਕ ਸੱਚ ਦੀ ਗੱਲ ਕਰ ਲਓ, ਕਿਤੇ ਇਤਿਹਾਸ ਦੇ ਪੰਨਿਆਂ 'ਚ ਤੁਹਾਡਾ ਵੀ ਨਾਮ ਲਿਖ ਦੇਣ ਕਰਨਗੇ ਲੋਕ ਵੀ ਚੰਗਾ ਨੇਕ ਕੰਮ ਕਰਿਆ। ਬਾਦਲ ਨੇ ਜਿਸ ਤਰ੍ਹਾਂ ਲਾਹਨਤਾਂ ਖੱਟੀਆਂ ਨੇ, ਬੇਅਦਬੀ ਦੇ ਕੇਸਾਂ ਦਾ ਇਨਸਾਫ ਨਹੀਂ ਮਿਲਿਆ, ਸੱਚੇ ਸੌਦੇ ਦੀ ਜਿਹੜੀ ਸੀਗੀ ਮਾਫੀਨਾਮਾ ਉਹ ਵੀ ਵਿੱਚ, ਔਰ ਇੰਨੇ ਮਰਡਰ ਕਰਾ ਤੇ ਸੁਮੇਧ ਸੈਣੀ ਵਰਗੇ ਕਾਤਲਾਂ ਤੋਂ, ਜਮਾਂ ਤੋਂ ਅੱਤਿਆਚਾਰ ਪੰਜਾਬ 'ਚ ਕਰਾਤਾ। ਹੁਣ ਕਟੋਰਾ ਲੈ ਲੈ ਕੇ ਫਿਰਦੇ ਨੇ ਨਾ, ਭਾਵੇਂ ਉਹ ਦਰਬਾਰ ਸਾਹਿਬ ਜਾ ਕੇ ਨੱਕ ਰਗੜਦੇ ਨੇ, ਜੋ ਮਰਜ਼ੀ, ਸਤਿਗੁਰ ਨੇ ਉਹਨਾਂ ਨੂੰ ਮਾਫ ਨਹੀਂ ਕਰਨਾ, ਕਿਉਂਕਿ ਪਾਪਾਂ ਦਾ ਘੜਾ ਬਾਹਲਾ ਭਰ ਚੁੱਕਾ ਹੈ। ਸੋ ਦੋਸਤੋ, ਹਰ ਅੱਤ ਖੁਦਾ ਦਾ ਵੈਰੀ ਹੁੰਦਾ ਹੈ, ਅਤੇ ਇਹ ਤੁਸੀਂ ਜੋ ਕੁਛ ਵੀ ਦੇਖ ਰਹੇ ਹੋ ਪੰਜਾਬ ਦੇ ਲਈ ਠੀਕ ਨਹੀਂ ਹੈਗਾ। ਤੁਸੀਂ ਇਹਨਾਂ ਸਰਕਾਰਾਂ ਸਰਕੂਰਾਂ ਦੇ ਮੂੰਹ ਵੱਲ ਜ਼ਿਆਦਾ ਨਾ ਦੇਖੋ, ਆਪਣੀ ਵਾਗਡੋਰ ਆਪਣੇ ਹੱਥਾਂ ਵਿੱਚ ਲੈਣੀ ਪੈਣੀ ਹੈ ਤੁਹਾਨੂੰ ਔਰ ਜੀਣਾ ਸਿੱਖਣਾ ਪੈਣਾ। ਸੋ ਮੇਰੀ ਹਿੰਦੂ ਵੀਰਾਂ ਅੱਗੇ ਅਪੀਲ ਹੈ ਕਿ ਆਹ ਜਿਹੜੀਆਂ ਚੀਜ਼ਾਂ ਹੁੰਦੀਆਂ ਨੇ, ਇਹਨਾਂ ਦੇ ਖਿਲਾਫ ਤੁਸੀਂ ਕਦੀ ਨਹੀਂ ਬੋਲਦੇ, ਕਦੀ ਕਮੈਂਟ ਨਹੀਂ ਮੈਂ ਦੇਖਦਾ। ਔਰ ਜਦੋਂ ਵੀ ਫੇਸਬੁੱਕ 'ਤੇ ਦੇਖੀ ਦੀ ਹੈ ਕੋਈ ਇੱਦਾਂ ਦੀ ਵੀਡੀਓ, ਤਾਂ ਸਿੱਖਾਂ ਦੇ ਪੋਜ਼ੀਟਿਵ ਔਰ ਤੁਹਾਡੇ ਨੈਗੇਟਿਵ ਹੁੰਦੇ ਨੇ, ਜਿੱਥੇ ਤੁਹਾਡੇ ਨੈਗੇਟਿਵ ਇਹਨਾਂ ਦੇ ਪੋਜ਼ੀਟਿਵ ਹੁੰਦੇ ਨੇ। ਸੋ ਜਿੰਨਾ ਚਿਰ ਹਿੰਦੂ ਸਿੱਖ ਦੀ ਕਮਿਊਨਿਟੀ ਇੱਕ ਨਹੀਂ ਹੁੰਦੀ, ਉਨਾ ਚਿਰ ਪੰਜਾਬ ਦਾ ਕੀ ਪੂਰੇ ਦੇਸ਼ ਦਾ ਭਲਾ ਨਹੀਂ ਹੁੰਦਾ। ਸੋ ਦੋਸਤੋ, ਵੀਡੀਓ ਚੰਗੀ ਲੱਗੇ ਤਾਂ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ ਔਰ ਇਸ ਭੈਣ ਦੇ ਹੱਕ ਵਿੱਚ ਜ਼ਰੂਰ ਖੜ੍ਹੇ ਹੋ ਔਰ ਚੈਨਲ ਕਰ ਲਓ ਸਬਸਕ੍ਰਾਈਬ। ਬਹੁਤ ਬਹੁਤ ਧੰਨਵਾਦ, ਮਿਹਰਬਾਨੀ, ਸਤਿ ਸ੍ਰੀ ਅਕਾਲ।